ਫੇਸਬੁੱਕ ਤੇ ਆ ਗਿਆ ਵੱਡਾ ਅਪਡੇਟ, ਹੁਣ ਕੰਮ ਹੋਰ ਵੀ ਹੋ ਗਿਆ ਸੌਖਾ। ਸੋ ਫੇਸਬੁੱਕ ਸਮੇਂ-ਸਮੇਂ ਤੇ ਨਵੇਂ-ਨਵੇਂ ਅਪਡੇਟ ਦਿੰਦੀ ਰਹਿੰਦੀ ਆ ਤਾਂ ਕਿ ਫੇਸਬੁੱਕ ਤੇ ਆਉਣ ਵਾਲੇ ਨਵੇਂ ਲੋਕਾਂ ਨੂੰ ਜਾਂ ਜਿਹੜੇ ਫੇਸਬੁੱਕ ਤੇ ਪਹਿਲਾਂ ਹੀ ਕੰਮ ਕਰਦੇ ਨੇ ਉਹਨਾਂ ਨੂੰ ਸਾਰਾ ਕੁਝ ਬੜੀ ਆਸਾਨੀ ਦੇ ਨਾਲ ਪਤਾ ਲੱਗ ਸਕੇ। ਸੋ ਪਹਿਲਾਂ ਕੀ ਹੁੰਦਾ ਸੀ ਤੇ ਹੁਣ ਕੀ ਅਪਡੇਟ ਆਇਆ, ਤੁਹਾਨੂੰ ਮੈਂ ਉਹ ਦਿਖਾਉਣਾ। ਪਹਿਲਾਂ ਕੀ ਹੁੰਦਾ ਸੀ, ਜਿਵੇਂ ਤੁਸੀਂ ਸਾਈਟ ਤੇ ਸਕਰੀਨ ਤੇ ਦੇਖ ਸਕਦੇ ਹੋ, ਜਦੋਂ ਵੀ ਤੁਸੀਂ ਆਪਣਾ ਪੇਜ ਜਾਂ ਪ੍ਰੋਫਾਈਲ ਓਪਨ ਕਰਦੇ ਸੀ ਤੇ ਤੁਸੀਂ ਪ੍ਰੋਫੈਸ਼ਨਲ ਡੈਸ਼ਬੋਰਡ ਵਾਲੇ ਆਈਕਨ ਦੇ ਉੱਪਰ ਜਦੋਂ ਕਲਿੱਕ ਕਰਦੇ ਸੀ, ਉਸ ਤੋਂ ਬਾਅਦ ਤੁਹਾਨੂੰ ਇਹੋ ਜਿਹਾ ਇੰਟਰਫੇਸ ਦਿਖਾਈ ਦਿੰਦਾ ਸੀ, ਜਿਹਦੇ ਵਿੱਚ ਕੀ ਸੀ, ਤੁਸੀਂ ਉੱਪਰ ਦੇਖ ਸਕਦੇ ਹੋ, ਤੁਹਾਨੂੰ ਬਹੁਤ ਸਾਰੇ ਆਪਸ਼ਨ ਦਿਖਾਈ ਦਿੰਦੇ ਸੀ, ਜਿਹਦੇ ਵਿੱਚ ਤੁਹਾਡਾ ਹੋਮ, ਇਨਸਾਈਟ, ਕੰਟੈਂਟ, engagement, monetization। ਤੇ ਜਦੋਂ ਤੁਸੀਂ ਸਕਰੋਲ ਕਰਕੇ ਹੇਠਾਂ ਜਾਂਦੇ ਸੀ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਤੁਹਾਡਾ ਗ੍ਰਾਫ ਦਿਖ ਜਾਂਦਾ ਸੀ ਕਿ ਕਿੰਨੇ ਵਿਊ ਆ ਰਹੇ ਨੇ। ਉਸ ਤੋਂ ਬਾਅਦ ਜਦੋਂ ਤੁਸੀਂ ਹੇਠਾਂ ਸਕਰੋਲ ਕਰਦੇ ਸੀ ਤਾਂ ਇੱਥੇ ਤੁਹਾਨੂੰ ਤੁਹਾਡੇ ਸਾਰੇ ਟੂਲ ਦਿਖਾਈ ਦੇ ਦਿੰਦੇ ਸੀ, ਨਾਲੇ ਪੇ ਆਊਟ ਦਿਖਾਈ ਦੇ ਦਿੰਦਾ ਸੀ। ਪਰ ਹੁਣ ਫੇਸਬੁੱਕ ਨੇ ਕੀ ਕੀਤਾ ਕਿ ਆਪਣੇ ਡੈਸ਼ਬੋਰਡ ਨੂੰ ਪੂਰੀ ਦੀ ਪੂਰੀ ਤਰ੍ਹਾਂ ਬਦਲ ਦਿੱਤਾ ਹੈ। ਸੋ ਹੁਣ ਤੁਹਾਨੂੰ ਡੈਸ਼ਬੋਰਡ ਇਸ ਤਰ੍ਹਾਂ ਨਹੀਂ ਦਿਖਣਾ, ਹੁਣ ਤੁਹਾਨੂੰ ਨਵੇਂ ਤਰੀਕੇ ਨਾਲ ਦਿਖੂ। ਸੋ ਬਹੁਤਿਆਂ ਨੂੰ ਤਾਂ ਇਹ ਅਪਡੇਟ ਮਿਲ ਗਈ, ਅੱਧਿਆਂ ਨੂੰ ਹਜੇ ਨਹੀਂ ਮਿਲੀ। ਜਿਨ੍ਹਾਂ ਨੂੰ ਨਹੀਂ ਮਿਲੀ ਉਹਨਾਂ ਨੂੰ ਵੀ ਬਹੁਤ ਜਲਦ ਇਹ ਨਵੀਂ ਅਪਡੇਟ ਮਿਲ ਜਾਣੀ ਆ। ਸੋ ਨਵੀਂ ਅਪਡੇਟ 'ਚ ਇਹ ਕਿਵੇਂ ਹੋਇਆ, ਜਦੋਂ ਵੀ ਤੁਸੀਂ ਆਪਣਾ ਪੇਜ ਜਾਂ ਪ੍ਰੋਫਾਈਲ ਓਪਨ ਕਰੋਗੇ ਤੇ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਉੱਪਰ ਕਲਿੱਕ ਕਰੋਗੇ, ਡੈਸ਼ਬੋਰਡ ਤੇ ਕਲਿੱਕ ਕਰਨ ਤੋਂ ਬਾਅਦ ਹੁਣ ਤੁਹਾਨੂੰ ਇਹੋ ਜਿਹਾ ਨਵਾਂ ਇੰਟਰਫੇਸ ਦਿਖਣ ਲੱਗ ਜਾਣਾ। ਸੋ ਹੁਣ ਤੁਹਾਨੂੰ ਪਹਿਲਾਂ ਵਾਲਾ ਇੰਟਰਫੇਸ ਨਹੀਂ ਦਿਖਣਾ, ਜਿਨ੍ਹਾਂ ਨੂੰ ਦਿਖ ਰਿਹਾ ਉਹਨਾਂ ਨੂੰ ਵੀ ਇਹ ਜਲਦੀ ਅਪਡੇਟ ਮਿਲ ਜਾਣੀ ਆ। ਸੋ ਇਹਦੇ ਵਿੱਚ ਕੀ ਆ, ਤੁਸੀਂ ਉੱਪਰ ਦੇਖ ਸਕਦੇ ਹੋ, ਇੱਥੇ ਤੁਹਾਨੂੰ ਬਹੁਤ ਸਾਰੇ ਆਪਸ਼ਨ ਦਿਖਾਈ ਦੇ ਦੇਣਗੇ। ਸੋ ਇਹਨਾਂ ਦੇ ਵਿੱਚ ਵੀ ਐਨਾਲਿਟਿਕਸ, ਕੰਟੈਂਟ, ਕਮਿਊਨਿਟੀ ਤੇ ਮੋਨੋਟਾਈਜੇਸ਼ਨ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਆਪਸ਼ਨ ਤੁਹਾਨੂੰ ਦਿਖਾਈ ਦੇ ਰਿਹਾ, you have to new update. ਸੋ ਇਹ ਫੇਸਬੁੱਕ ਨੇ ਹੋਰ ਵੀ ਸੌਖਾ ਕਰਤਾ, ਤੁਹਾਨੂੰ ਜਿਹੜਾ ਵੀ ਬੋਨਸ ਮਿਲਿਆ ਕਰੂ ਜਾਂ ਤੁਹਾਨੂੰ ਜਿਹੜਾ ਨਵਾਂ ਟੂਲ ਮਿਲਿਆ ਕਰੂ, ਉਹ ਤੁਹਾਨੂੰ ਇੱਥੇ ਅਪਡੇਟ ਦੇ ਵਿੱਚ ਹੀ ਦਿਖਾਈ ਦੇ ਦਿਆ ਕਰਨਾ ਹੈ। ਜਦੋਂ ਤੁਸੀਂ ਇਸ ਅਪਡੇਟ ਤੇ ਕਲਿੱਕ ਕਰੋਗੇ ਤਾਂ ਤੁਹਾਨੂੰ ਇੱਥੇ ਦਿਖਾਈ ਦੇ ਦੇਣਾ ਜੋ ਵੀ ਤੁਹਾਨੂੰ ਟੂਲ ਮਿਲਿਆ ਹੈ ਜਾਂ ਕੋਈ ਬੋਨਸ ਮਿਲਿਆ ਹੈ, ਤਾਂ ਤੁਹਾਨੂੰ ਇੱਥੇ ਸਾਰਾ ਉਹ ਦਿਖਾਈ ਦੇ ਦਿਆ ਕਰਨਾ ਹੈ। ਸੋ ਪਹਿਲਾਂ ਉਹ ਲੱਭਣਾ ਪੈਂਦਾ ਸੀ, ਮੋਨੋਟਾਈਜੇਸ਼ਨ ਦੇ ਵਿੱਚ ਜਾ ਕੇ ਦੇਖਣਾ ਪੈਂਦਾ ਸੀ, ਪਰ ਹੁਣ ਤੁਹਾਨੂੰ ਫਰੰਟ ਤੇ ਹੀ ਉਹ ਵਾਲਾ ਆਪਸ਼ਨ ਇੱਥੇ ਅਪਡੇਟ ਦੇ ਵਿੱਚ ਦਿਖਾਈ ਦੇ ਦਿਆ ਕਰਨਾ ਹੈ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਤੁਹਾਡੇ ਵਿਊ ਦਿਖਾਈ ਦੇਣਗੇ, ਇੱਥੇ ਤੁਹਾਨੂੰ ਤੁਹਾਡੀ ਅਰਨਿੰਗ ਦਿਖਾਈ ਦਊ, ਇੱਥੇ ਅੰਗੇਜਮੈਂਟ ਹੋ ਗਈ, ਇੱਥੇ ਤੁਹਾਡੇ ਨੈਟ ਫੋਲੋਅਰ ਹੋ ਗਏ। ਇਹ ਸਾਰਾ ਬਾਇਓ ਡਾਟਾ ਹੈਗਾ 28 ਦਿਨਾਂ ਦਾ, ਤੁਸੀਂ ਇੱਥੇ ਦੇਖ ਸਕਦੇ ਹੋ ਉੱਪਰ ਲਿਖਿਆ ਹੋਇਆ ਇਹ 28 ਦਿਨਾਂ ਦਾ ਸਾਰਾ ਡਾਟਾ। ਸੋ ਫੇਸਬੁੱਕ ਨੇ ਇੱਕ ਸੁਖਾਲਾ ਕੰਮ ਹੋਰ ਵੀ ਕਰਤਾ, ਇੱਥੋਂ ਤੁਸੀਂ ਆਪਣਾ 7 ਦਿਨਾਂ ਦਾ ਵੀ ਦੇਖ ਸਕਦੇ ਹੋ ਤੇ ਇੱਥੋਂ ਤੁਸੀਂ ਆਪਣਾ 1 ਦਿਨ ਦਾ ਵੀ ਦੇਖ ਸਕਦੇ ਹੋ। ਜੇ 7 ਡੇ ਤੇ ਕਲਿੱਕ ਕਰੋਗੇ ਤਾਂ ਇੱਥੇ ਤੁਹਾਡਾ 7 ਦਿਨਾਂ ਦਾ ਡਾਟਾ ਆ ਜਾਣਾ ਵੀ ਕਿੰਨੇ ਵਿਊ ਆਏ ਨੇ 7 ਦਿਨਾਂ ਦੇ ਵਿੱਚ ਤੇ ਕਿੰਨੀ ਅਰਨਿੰਗ ਹੋਈ ਆ ਤੇ ਕਿੰਨੀ ਅੰਗੇਜਮੈਂਟ ਆਈ ਆ, ਕਿੰਨੇ ਫੋਲੋਅਰ ਵਧੇ ਨੇ। ਜੇ ਤੁਸੀਂ ਅੱਜ ਦਾ ਦੇਖਣਾ ਹੈ ਤਾਂ ਤੁਸੀਂ ਟੂਡੇ ਦੇ ਉੱਤੇ ਕਲਿੱਕ ਕਰ ਦੇਣਾ, ਇੱਥੇ ਤੁਹਾਨੂੰ ਟੂਡੇ ਦਾ ਸਾਰਾ ਤੁਹਾਡਾ ਬਾਇਓ ਡਾਟਾ ਦਿਖਾਈ ਦੇ ਦੇਣਾ, ਕਿੰਨੀ ਅਰਨਿੰਗ, ਕਿੰਨੇ ਫੋਲੋਅਰ, ਕਿੰਨੀ ਅੰਗੇਜਮੈਂਟ ਤੇ ਕਿੰਨੇ ਵਿਊ ਆਏ ਨੇ। ਸੋ ਇਹ ਪਹਿਲਾਂ ਨਾਲੋਂ ਕੰਮ ਬਹੁਤ ਜ਼ਿਆਦਾ ਸੌਖਾ ਹੋ ਗਿਆ। ਉਸ ਤੋਂ ਬਾਅਦ ਜਦੋਂ ਤੁਸੀਂ ਸਕਰੋਲ ਕਰਕੇ ਹੇਠਾਂ ਆਉਂਗੇ ਤਾਂ ਹੇਠਾਂ ਤੁਹਾਡਾ ਟੂਲ ਕੰਟੈਂਟ ਮੋਨੋਟਾਈਜੇਸ਼ਨ, ਸਟਾਰ, ਜਿੰਨੇ ਵੀ ਟੂਲ ਹੋਏ ਤੁਹਾਨੂੰ ਇੱਥੇ ਸਾਰੇ ਉਹ ਤੁਹਾਡੇ ਦਿਖਾਈ ਦੇ ਦੇਣੇ। ਸੋ ਇਸ ਨਵੀਂ ਅਪਡੇਟ ਦੇ ਨਾਲ ਹੁਣ ਤੁਸੀਂ ਡੈਸ਼ਬੋਰਡ 'ਤੇ ਜਾ ਕੇ ਬੜੇ ਹੀ ਸੌਖੇ ਤਰੀਕੇ ਦੇ ਨਾਲ ਆਪਣਾ ਡਾਟਾ ਚੈੱਕ ਕਰ ਸਕਦੇ ਹੋ। ਸੋ ਪਹਿਲਾਂ ਥੋੜ੍ਹਾ ਜਿਹਾ ਔਖਾ ਸੀ, ਚੈੱਕ ਉਹ 'ਚ ਵੀ ਹੁੰਦਾ ਸੀ, ਪਰ ਇਹ ਹੁਣ ਬਹੁਤ ਜ਼ਿਆਦਾ ਸੌਖਾ ਕਰਤਾ, ਕਿਉਂਕਿ ਹੁਣ ਹਰ ਇੱਕ ਪਲੇਟਫਾਰਮ ਆਪਣੇ ਨੂੰ ਹੋਰ ਜ਼ਿਆਦਾ ਸੌਖਾ ਬਣਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਆ ਸਕੇ ਤੇ ਆਸਾਨੀ ਨਾਲ ਪਤਾ ਲੱਗ ਸਕੇ। ਬਾਕੀ ਤੁਹਾਨੂੰ ਇਹ ਅਪਡੇਟ ਕਿਵੇਂ ਲੱਗੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ। ਜੇ ਤੁਹਾਨੂੰ ਤੁਹਾਡੇ ਪੇਜ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਮੈਸੇਂਜਰ ਵਿੱਚ ਮੈਸੇਜ ਕਰਿਓ, ਉੱਥੋਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਊਗੀ। ਜੇ ਫੇਸਬੁੱਕ ਤੇ ਦੇਖ ਰਹੇ ਹੋ ਫੋਲੋ ਕਰ ਲਿਓ, ਜਾਂ YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ।